ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਛੇੜੇ ਕੇ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਉੱਥੇ ਹੀ ਹੁਣ ਕੁਝ ਅਦਾਕਾਰਾਂ ਨੂੰ ਲੈ ਕੇ ਸਵਾਲ ਜਿਹੜੇ ਕਿ ਚੱਕੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਨਾ ਸਿਆਸਤ ਜਿਹੜੇ ਕਿ ਹੁਣ ਸਿਆਸਤਦਾਨ ਕਲਾਕਾਰਾਂ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਤਾਰੇ ਨੇ ਉਹਨਾਂ ਨੂੰ ਕੁਝ ਕਈ ਮੁੱਦਿਆਂ ਦਾ ਪਤਾ ਹੀ ਨਹੀਂ ਤੇ ਜਿੱਥੇ ਸਿੱਖ ਕੌਮ ਦੀ ਗੱਲ ਕਰਦੇ ਆ ਤਾਂ ਉੱਥੇ ਹੀ ਆਮ ਆਦਮੀ ਪਾਰਟੀ ਨੇ ਕਦੇ ਪੱਖ ਸਿੱਖਾਂ ਦਾ ਲਿਆਈ ਨਹੀਂ ਤੇ ਜਿਸ ਤੋਂ ਬਾਅਦ ਹੁਣ ਰਾਜ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਤੇ ਉਹਨਾਂ ਨੇ ਕਿਹਾ ਕਿ ਇੱਕ ਪਾਸੇ ਕਰਮਜੀਤ ਅਨਮੋਲ ਜਿਹੜੇ ਕੇਸ ਸਿਆਸੀ ਖਾਣੇ ਦੇ ਵਿੱਚ ਉਤਰੇ ਹੋਏ ਨੇ ਤੇ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਆਜ਼ਾਦ ਚੋਣ ਲੜ ਰਹੇ ਨੇ ਤੇ ਉੱਥੇ ਉਹਨਾਂ ਦੀ ਸਪੋਰਟ ਕੀਤੀ ਜਾਵੇ ਤੇ ਇਸ ਵਾਰ ਫਰੀਦਕੋਟ ਦੇ ਵਿੱਚ ਸਿੱਖ ਪੰਥ ਦੀ ਸੀਟ ਜਿਹੜੀ ਜਿਤਾਈ ਜਾਵੇ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਸਿੱਖ ਜਥੇਬੰਦੀਆਂ ਨੂੰ ਲੈ ਕੇ ਗੱਲ ਕਰੀਏ ਤਾਂ ਜਦੋਂ ਵੀ ਸਿੱਖਾਂ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਸਰਕਾਰ ਚੁੱਪਾ ਵਾਟ ਲੈਂਦੀ ਹੈ ਤੇ ਹੁਣ ਸਰਬਜੀਤ ਸਿੰਘ ਖਾਲਸਾ ਨੂੰ ਜਿਹੜੀ ਕਿ ਪੂਰੀ ਸਪੋਰਟ ਕੀਤੀ ਜਾਵੇ ਤੇ ਵੱਧ ਤੋਂ ਵੱ ਵੋਟ ਪਾਈ ਜਵੇਰਾ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ ਹੈ ਸੁਣ ਗੱਲ ਆਪਾਂ ਕਰਨੀ ਹੈ ਵੋਟਾਂ ਦੀ ਵੋਟਾਂ ਦਾ ਮਸਲਾ ਤੁਹਾਨੂੰ ਪਤਾ ਹੀ ਹੈ ਕਿ ਮਾਹੌਲ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ 1 ਜੂਨ ਨੂੰ ਪੈਣ ਜਾ ਰਹੀਆਂ ਨੇ ਸੋ 1 ਜੂਨ ਨੂੰ ਤੁਸੀਂ ਵੋਟਾਂ ਕਿਨੂੰ ਪਾਉਣੀਆਂ ਨੇ ਇਹਦੇ ਤੇ ਆਪਾਂ ਵਿਚਾਰ ਚਰਚਾ ਕਰਨੀ ਹੈ ਪਹਿਲੀ ਗੱਲ ਆਪਾਂ ਫਰੀਦਕੋਟ ਤੋਂ ਸ਼ੁਰੂ ਕਰਦੇ ਹਾਂ ਫਰੀਦਕੋਟ ਵਾਲਿਓ ਆਪਣੀ ਕੌਮ ਦੀ ਪੱਗ ਧਰਤੀ ਤੇ ਡਿੱਗੀ ਹੋਈ ਨੂੰ ਆਪਣੇ ਸਿਰ ਤੇ ਰੱਖਣ ਵਾਲਾ ਯੋਧਾ ਬਿਆਨ ਸਿੰਘ ਦਾ ਪੁੱਤਰ ਤੁਹਾਡੇ ਚੋਣ ਮੈਦਾਨ ਦੇ ਵਿੱਚ ਹੈ ਤੇ ਬਿਆਨ ਸਿੰਘ ਉਹ ਹੈ ਜੋ ਦੂਜਿਆਂ ਸਾਡੀ ਕੌਮ ਦੇ ਲਈ ਬਹੁਤ ਵੱਡੀ ਕੁਰਬਾਨੀ ਆ ਬਿਆਨ ਸਿੰਘ ਦੀ ਪਰ ਇਹਨਾਂ ਸਰਕਾਰਾਂ ਨੇ ਇਹਨਾਂ ਮੇਰੇ ਪੰਜਾਬ ਦੇ ਗਦਾਰਾਂ ਨੇ ਉਹਦੀ ਕੁਰਬਾਨੀ ਨੂੰ ਰੋਲਿਆ ਹੋਇਆ ਕਿਸੇ ਦੇ ਯਾਦ ਚੇਤੇ ਨਹੀਂ ਜਿਹੜੇ ਆ ਸਰਕਾਰ ਦੇ ਚਮਚੇ ਬਣੇ ਫਿਰਦੇ ਆ ਆ ਸਰਕਾਰ ਦੀਆਂ ਭੇਡਾਂ ਬਣੇ ਫਿਰਦੇ ਆ ਜੋ ਜਿੱਤਣ ਵਾਲੇ ਪਾਸੇ ਨੂੰ ਚੱਲ ਪੈਂਦੇ ਆ ਉਹਨਾਂ ਨੇ ਕਦੇ ਇਹ ਸੋਚੀ ਨਹੀਂ ਵੀ ਯਾਰ ਕਿੱਡੀ ਵੱਡੀ ਕੁਰਬਾਨੀ ਹੋਊਗੀ ਇੱਥੇ ਕੋਈ ਪੰਜਾਬ ਦੇ ਲਈ 10 ਦਿਨ ਘਰੋਂ ਬਾਹਰ ਨਹੀਂ ਰਹਿ ਸਕਦਾ ਜਿਹੜੇ ਅੱਜ ਦੇ ਹਾਲਾਤ ਆ ਉਹ ਬੰਦੇ ਨੇ ਕਿੰਨਾ ਟਾਈਮ ਬਾਹਰ ਰਹਿ ਕੇ ਸਾਡੀ ਕੌਮ ਦਾ ਬਦਲਾ ਲਿਆ ਕਿੰਨਾ ਕੁ ਸਾਡੇ ਨਾਲ ਵਾਪਰਿਆ ਤੇ ਉਹਦਾ ਬਦਲਾ ਲੈਣ ਵਾਲਾ ਬਿਆਸ ਸਿੰਘ ਸੀ ਤੇ ਬਿਆਸ ਸਿੰਘ ਦਾ ਪੁੱਤਰ ਫਰੀਦਕੋਟ ਤੋਂ ਚੋਣ ਲੜ ਰਿਹਾ ਹੈ ਤੇ ਦੂਜੇ ਪਾਸੇ ਕੌਣ ਨੇ ਆ ਸਰਕਾਰੀ ਮਹਿਕਮਾ ਇਹਨਾਂ ਦਾ ਸਰਕਾਰੀ ਤੰਤਰ ਜੰਤਰ ਨਚਾਰ ਸਾਰੇ ਨਚਾਰ ਜਿੰਨੇ ਹੈਗੇ ਪੰਜਾਬ 'ਚ ਇਹਨਾਂ ਨੇ ਜਿਹੜੇ ਬੰਦਿਆਂ ਨੇ ਸਾਡੀਆਂ ਪੱਗਾਂ ਬੰਨ੍ਹ ਕੇ ਹੇਲਮਾ ਕਰ ਲੀਆਂ ਕਰੋੜਾ ਰੁਪਇਆ ਕਮਾ ਲਿਆ ਸਾਡਾ ਕਿਰਦਾਰ ਦਿਖਾ ਕੇ ਕਿਉਂਕਿ ਸਾਡਾ ਕਿਰਦਾਰ ਬਹੁਤ ਕੂਚਾ ਹੈ ਪਰ ਜਿਹੜੇ ਬੰਦਿਆਂ ਨੇ ਸਾਡਾ ਕਿਰਦਾਰ ਯੂਜ਼ ਕੀਤਾ ਉਹਨਾਂ ਬੰਦਿਆਂ ਨੂੰ ਮੈਂ ਕਹਿਣਾ ਚਾਹਣਾ ਕਿ ਤੁਹਾਡੇ ਪੱਲੇ ਕੱਖ ਨਹੀਂ ਯਾਰ ਤੁਸੀਂ ਕਦੇ ਪੰਜਾਬ ਦੇ ਹੱਕਾਂ 'ਚ ਬੋਲੇ ਤੱਕ ਨਹੀਂ ਯਾਰ ਤੁਹਾਡੀ ਫੈਨ ਫਾਲਿੰਗ ਬਹੁਤ ਹੁੰਦੀ ਹੈ ਜੇ ਕਿਤੇ ਤੁਸੀਂ ਵੀ ਸਿੱਧੂ ਮੂਸੇ ਵਾਲੇ ਵਾਂਗੂ ਪੰਜਾਬ ਦੀ ਗੱਲ ਕਰੋ ਪੰਜਾਬ ਦੇ ਜੋਧਿਆਂ ਦੀ ਗੱਲ ਕਰੋਂ ਪੰਜਾਬ ਦੇ ਹੱਕਾਂ ਦੀ ਗੱਲ ਕਰੋਂ ਤਾਂ ਗੱਲਾਂ ਕੁਝ ਹੋਰ ਹੀ ਹੋਣਗੀਆਂ ਨੌਜਵਾਨ ਤੁਹਾਨੂੰ ਸੁਣਦੇ ਐ ਤੁਹਾਡੇ ਪਿੱਛੇ ਲੱਗ ਕੇ ਐ ਲੈ ਲੋ ਵੀ ਪੰਜਾਬ ਦੀ ਚੰਗੀ ਜਿਹੜੀ ਗੱਲ ਆ ਤੁਸੀਂ ਸੁਣਾ ਸਕਦੇ ਹੋ ਤੁਹਾਡੇ ਪਿੱਛੇ ਲੱਗ ਕੇ ਚੰਗਾ ਹੋ ਸਕਦਾ ਪਰ ਮੈਂ ਅੱਜ ਨੌਜਵਾਨਾਂ ਨੂੰ ਕਹਦਾ ਕਿ ਨੌਜਵਾਨੋ ਨਚਾਰਾ ਪਿੱਛੇ ਨਹੀਂ ਲੱਗਣਾ ਜੇ ਲੱਗਣਾ ਤਾਂ ਕਰਦਾਰਾਂ ਪਿੱਛੇ ਲੱਗਣਾ ਇਹ ਨਚਾਰ ਸਿਰਫ ਨਚਾ ਸਕਦੇ ਆ ਇਹ ਗਾਣੇ ਗਾ ਸਕਦੇ ਆ ਇਹ ਸਾਡਾ ਕਿਰਦਾਰ ਯੂਜ਼ ਕਰਕੇ ਪੱਗਾਂ ਬੰਨ ਕੇ ਕਰੋੜਾ ਰੁਪਇਆ ਕਮਾ ਸਕਦੇ ਆ ਪਰ ਇਹ ਸਾਡੀ ਕੌਮ ਦੇ ਹੱਕ 'ਚ ਕਦੇ ਨਹੀਂ ਖੜ ਸਕਦੇ ਸਾਡੀ ਗੱਲ ਹਿੱਕ ਠੋਕ ਕੇ ਕਦੇ ਨਹੀਂ ਕਰ ਸਕਦੇ ਹੁਣ ਐਂ ਦੱਸੋ ਮੈਂ ਫਰੀਦਕੋਟ ਦੇ ਵਿੱਚ ਜਿੰਨੇ ਵੀ ਸਿੱਖ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਜਿਹੜਾ ਬੰਦਾ ਕਰਮਜੀਤਨ ਮੋਲ ਅੱਜ ਸਾਡੀ ਕੌਮ ਦੇ ਜੋਧੇ ਦੇ ਵਿਰੁੱਧ ਖੜਾ ਹੈ ਉਹ ਸਾਡੀ ਕੌਮ ਦੀ ਗੱਲ ਕਿੱਥੋਂ ਕਰ ਲੂਗਾ ਯਾਰ ਜਿਹੜੇ ਲੋਕ ਉਹਦੇ ਪਿੱਛੇ ਮੈਂ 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 ਭੇਡਾਂ ਬਣ ਕੇ ਫਿਰ ਰਹੇ ਨੇ ਉਹ ਲੋਕ ਸਾਡੇ ਕੌਮ ਨਾਲ ਕਿੱਲੇ ਖੜ ਜਾਣਗੇ ਜਿਹੜੇ ਫਰੀਕਨਚਾਰ ਦੇ ਪਿੱਛੇ ਰਹਿੰਦੇ ਸਰਦਾਰ ਨੂੰ ਛੱਡ ਕੇ ਇਸ ਕਰਕੇ ਫਰੀਦਕੋਟ ਵਾਲਿਓ ਸਰਬਜੀਤ ਸਿੰਘ ਹੈ ਯੋਧਾ ਤੇ ਸਰਬਜੀਤ ਸਿੰਘ ਦੇ ਰਗਾ ਚ ਖੂਨ ਕੀਦਾ ਇਹ ਗੱਲ ਯਾਦ ਰੱਖ ਲਿਓ ਚੇਤੇ ਰੱਖ ਲਿਓ ਕਿ ਸਾਡੇ ਪੱਗ ਸਿਰ ਤੇ ਕਿਹਦੇ ਰੱਖੀ ਐ ਤੇ ਸਾਡੀਆਂ ਪੱਗਾਂ ਨੂੰ ਇਸਤੇਮਾਲ ਕੌਣ ਕਰ ਰਿਹਾ ਇਹ ਗੱਲ ਚੇਤੇ ਰੱਖ ਲਿਓ ਫਰੀਦਕੋਟ ਵਾਲਿਓ ਬਾਅਦ 'ਚ ਨਾ ਕਿਹੋ ਕਿ ਫਿਰ ਲੋਕ ਤਾਨੇ ਮੇਨੇ ਮਾਰਦੇ ਐ ਬਾਅਦ ਨਾ ਕਿਓ ਕਿ ਸਾਡੇ ਨਾਲ ਖਨੂਰ ਸਾਹਿਬ ਵਾਲੀ ਹੋਈ ਖਨੂਰ ਸਾਹਿਬ ਬੀਬੀ ਖਲੜਾ ਨੂੰ ਹਰਾਤਾ ਸੀ ਉੱਥੋਂ ਦੇ ਲੋਕਾਂ ਨੇ ਤੇ ਬੀਬੀ ਖਲੜਾ ਦੇ ਘਰ ਵਾਲੇ ਦੀ ਕਿੱਡੀ ਵੱਡੀ ਕੁਰਬਾਨੀ ਸੀ ਖਲੜਾ ਸਾਹਿਬ ਦੀ ਕਿੱਡੀ ਵੱਡੀ ਕੁਰਬਾਨੀ ਸੀ 25000 ਲਾਸਾਂ ਨੂੰ ਲੱਭਿਆ ਤੇ ਉਹਨਾਂ ਨੂੰ ਲਬਦੇ ਲਬਦੇ ਆਪ ਹੀ লাশ ਬਣ ਗਏ ਸੀ ਬਾਹਰਲੇ ਮੁਲਕੋਂ ਆਇਆ ਇੱਥੇ ਕੋਈ ਆਪਣਾ ਮੈਂ ਤੁਹਾਨੂੰ ਦੱਸਿਆ ਘਰ ਨਹੀਂ ਛੱਡਦਾ ਉਹ ਬੰਦਾ ਬਾਹਰਲੇ ਮੁਲਕ ਤੋਂ ਪੰਜਾਬ ਦੀ ਖਾਤਰ ਆਇਆ ਉਹਦੇ ਬੇਲੀਆਂ ਨੇ ਉਹਦੇ ਮਿੱਤਰਾਂ ਨੇ ਕਿਹਾ ਕਿ ਖਲੜਾ ਸਾਹਿਬ ਨਾ ਜਾਓ ਤੁਹਾਨੂੰ ਮਾਰ ਦੇਣਗੇ ਤੁਹਾਨੂੰ ਖਤਰਾ ਹੈ ਉਹ ਕਹਿੰਦਾ ਜਦੋਂ ਮੇਰੇ ਪੰਜਾਬ ਦੀ ਜਵਾਨੀ ਖਾਤਰੇ ਚ ਹੋਵੇ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਹੋਵੇ ਤੇ ਅਸੀਂ ਇੱਥੇ ਬਹਿ ਕੇ ਦੇਖਦੇ ਚੰਗੇ ਨਹੀਂ ਲੱਗਦੇ ਤੇ ਪੰਜਾਬ ਚ ਆ ਕੇ ਕਿੰਨੀ ਵੱਡੀ ਕੁਰਬਾਨੀ ਦਿੱਤੀ ਪਰ ਲੋਕਾਂ ਨੇ ਕੁਰਬਾਨੀ ਦਾ ਮੁੱਲ ਨਹੀਂ ਪਾਇਆ ਤੇ ਹੁਣ ਤੱਕ ਮਿਹਣਾ ਉਹਨਾਂ ਦੇ ਪਿੱਛੇ ਲੱਗਿਆ ਹੋਇਆ ਕੌਮ ਦਾ ਉਹਨਾਂ ਕੋਲੇ ਤਾਂ ਮਿਹਣਾ ਲਾਉਣ ਦਾ ਮੌਕਾ ਆ ਗਿਆ ਉਹਨਾਂ ਕੋਲ ਤਾਂ ਇਸ ਵਾਰ ਮੈਨੂੰ ਲੱਗਦਾ ਭਾਈ ਸਾਹਿਬ ਨੂੰ ਜਿਤਾ ਕੇ ਮਿਹਣਾ ਲਾ ਲੈਣਗੇ ਪਰ ਫਰੀਦਕੋਟ ਵਾਲਿਓ ਤੁਹਾਡੇ ਹੱਥ ਦੁਆਰੇ ਮੈਂ ਕਹਣਾ ਇਹ ਮੌਕਾ ਵੀ ਨਹੀਂ ਆਉਣਾ ਇਹ ਮੌਕਾ ਨਹੀਂ ਆਉਣਾ ਜਿਹੜਾ ਮੌਕਾ ਚ ਤੁਹਾਨੂੰ ਮਿਲ ਗਿਆ ਇੱਕ ਸ਼ਹੀਦ ਪਰਿਵਾਰ ਦੀ ਕੁਰਬਾਨੀ ਦਾ ਮੁੱਲ ਪਾਉਣ ਦਾ ਅੱਜ ਮੌਕਾ ਹੈ ਫਿਰ ਐਵੇਂ ਪੱਗਾਂ ਬੰਨ ਕੇ ਦਾੜੇ ਰੱਖ ਕੇ ਗਾਤਰੇ ਪਾਉਣ ਦਾ ਕੋਈ ਫਾਇਦਾ ਨਹੀਂ ਜੇ ਫਿਰਨਾ ਦਾ ਨਚਾਰਾ ਪਿੱਛੇ ਆ ਬਾਈ ਫਿਰ ਕੋਈ ਫਾਇਦਾ ਨਹੀਂ ਤੁਹਾਡਾ ਬਣੀ ਦੀ ਬਾਦਲਾ ਰੋੜਾ ਇਹ ਹੋਰ ਬਾਦਲਾ ਹੁਣ ਆਊਗਾ ਹਾਂ ਜੀ ਇਹ ਗੱਲ ਮੈਂ ਕਰਦਾ ਸੀ ਕਿ ਫਰੀਦਕੋਟ ਵਾਲਿਓ ਮੌਕਾ ਹੱਥੋਂ ਨਾ ਗਵਾਇਓ ਮੌਕਾ ਹੱਥੋਂ ਨਾ ਗਵਾਇਓ ਤੁਹਾਨੂੰ ਬਹੁਤ ਵਧੀਆ ਮੌਕਾ ਮਿਲਿਆ ਕੌਮ ਦੀ ਸੇਵਾ ਕਰਨ ਦਾ ਤੁਹਾਨੂੰ ਐ ਸਮਝ ਲਓ ਵੀ ਸੁਨਹਿਰੀ ਮੌਕਾ ਹੀ ਮਿਲ ਗਿਆ ਕੌਮ ਹਮੇਸ਼ਾ ਫਰੀਦਕੋਟ ਵਾਲਿਆਂ ਦੀ ਗੱਲ ਇਤਿਹਾਸ ਦੇ ਵਿੱਚ ਆਉਣ ਵਾਲੇ ਪਤਾ ਨਹੀਂ ਚੁੱਕੋਂ ਜੱਗਾ ਤੱਕ ਕਰਦੀ ਰਹੂਗੀ ਵੀਰ ਫਰੀਦਕੋਟ ਤੋਂ ਇੱਕ ਬੰਦਾ ਸਾਡੇ ਕੌਮ ਦਾ ਜੋਧਾ ਜਿਹਦੇ ਪਿਓ ਨੇ ਸਾਡੀ ਪੱਗ ਸਾਡੀ ਸਿਰ ਤੇ ਰੱਖੀ ਸੀ ਫਰੀਦਕੋਟ ਵਾਲਿਆਂ ਨੇ ਕਾਦਰ ਕੀਤੀ ਇੱਕ ਅਨਚਾਰ ਨੂੰ ਹਰਾਇਆ ਤੇ ਸਰਦਾਰ ਨੂੰ ਜਿਤਾਇਆ ਇਤਿਹਾਸ ਰਚਿਆ ਜਾਣਾ ਤੇ ਇਤਿਹਾਸ ਦੂਜੇ ਲੋਟ ਵੀ ਰਚਿਆ ਜਾਣਾ ਉਹ ਮਹਿਣਾ ਵਾਲਾ ਕਿ ਯਾਰ ਇੱਕ ਪਾਸੇ ਸਾਡਾ ਸਰਦਾਰ ਸੀ ਇੱਕ ਪਾਸੇ ਅਨਚਾਰ ਸੀ ਉਹ ਵੀ ਰਚਿਆ ਜਾਣਾ ਫਿਰ ਜੁੱਗਾ ਜੁੱਗਾ ਤੱਕ ਮਹਿਣਾ ਇਹ ਵੀ ਪੈਂਦਾ ਰਹੂਗਾ ਫਰੀਦਕੋਟ ਵਾਲਿਓ ਮੈਂ ਹੱਥ ਜੋੜ ਕੇ ਅਪੀਲ ਕਰਦਾ ਹੱਥ ਜੋੜ ਕੇ ਅਸੀਂ ਸੰਗਰੂਰ ਵਾਲਿਆਂ ਜਦੋਂ ਜਦੋਂ ਕੌਮ ਨੇ ਸਾਨੂੰ ਆਵਾਜ਼ ਮਾਰੀ ਐ ਅਸੀਂ ਜਿਤਾਉਂਦੇ ਰਿਆਂ ਜਿਹੜੇ ਬੰਦੇ ਨੂੰ ਕਿਹਾ ਕੌਮ ਨੇ ਵੀ ਇਹਨੂੰ ਜਿਤਾਉਣਾ ਤਾਂ ਜਿਤਾ ਦਿੰਨੇ ਆ ਤਾਂ ਹੀ ਸੰਗਰੂਰ ਸੁਰਖੀਆਂ 'ਚ ਰਹਿੰਦਾ ਸੰਰੂਰ ਹੀ ਪੈਦਾ ਕਰਦਾ ਸਾਰਾ ਕੁਝ ਇਹਨਾਂ ਪਾਰਟੀਆਂ ਨੂੰ ਵੀ ਤੇ ਸੰਰੂਰ ਹੀ ਖਤਮ ਕਰਦਾ ਆਮ ਆਦਮੀ ਪਾਰਟੀ ਸੰਗਰੂਰ ਨਹੀਂ ਖੜੀ ਕੀਤੀ ਸੀ ਸੰਗਰੂਰ ਨਹੀਂ ਖਤਮ ਕੀਤੀ ਐ ਇਹ ਸੰਗਰੂਰ ਵਾਲੇ ਤਾਂ ਜੋਦੇ ਐ ਫਰੀਦਕੋਟ ਵਾਲਿਓ ਅਰੀਸ ਕਰੋ ਤੁਸੀਂ ਵੀ ਸੰਰੂਰ ਵਾਲਿਆਂ ਦੀ ਜਿਤਾਓ ਆਪਣੇ ਕੌਮ ਦੇ ਯੋਧੇ ਨੂੰ ਕਿ ਚੰਗੇ ਬੰਦਿਆਂ ਨੂੰ ਜਿਤਾ ਕੇ ਭੇਜੋਗੇ ਤਾਂ ਪਾਰਲੀਮੈਂਟ ਦੇ ਵਿੱਚ ਜਦੋਂ ਇੱਕ ਪਾਸੇ ਗਾਂਧੀ ਪਰਿਵਾਰ ਬੈਠਿਆ ਹੋਊਗਾ ਤੇ ਇੱਕ ਪਾਸੇ ਸਾਡਾ ਯੋਧਾ ਬੈਠਿਆ ਹੋਊਗਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂਗਾ ਕਿ ਅਸੀਂ ਉਹ ਆ ਜਿਹੜੇ ਬਦਲਾ ਲੈਣਾ ਜਾਣਦੇ ਆ ਅਸੀਂ ਉਹ ਪੰਜਾਬੀ ਆ ਸਾਡੀਆਂ ਉਹ ਕੁਰਬਾਨੀਆਂ ਨੇ ਇਸ ਕਰਕੇ ਬਾਈ ਜੀ ਫਰੀਦਕੋਟ ਵਾਲਿਓ ਗੱਲ ਨੂੰ ਸਮਝ ਕੇ ਵਿਚਾਰ ਕੇ ਕੱਲੀ ਕੱਲੀ ਵੋਟ ਸਰਦਾਰ ਸਰਬਜੀਤ ਸਿੰਘ ਨੂੰ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿਓ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ ਬਾਕੀ ਹਾਂ ਚੋਣ ਨਿਸਾਨ ਬਈ ਗੰਨਾ ਕਿਸਾਨ ਜਿਹੜਾ ਚੋਣ ਨਿਸਾਨ ਹੈ ਉਹ ਗੰਨਾ ਕਿਸਾਨ ਇਹ ਚੋਣ ਨਿਸਾਨ ਹੈ ਚੋਣ ਨਿਸਾਨ ਵੀ ਬਹੁਤ ਸੋਹਣਾ ਮਿਲਿਆ ਕਿਉਂਕਿ ਕਿਸਾਨ ਇੱਥੇ ਉਹ ਆ ਜਿਹੜਾ ਫਸਲ ਉਗਾਉਂਦਾ ਇੱਥੇ ਕੋਈ ਜਾਤ ਪਾਤ ਨਹੀਂ ਜਿਹੜਾ ਬੰਦਾ ਅਗਾਉਂਦਾ ਕੁਝ ਉਹ ਕਿਸਾਨ ਹੈ ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿਸਾਨ ਵੀਰੋ ਕਿਤੇ ਭੁੱਲ ਨਾ ਜਾਇਓ ਇਹਨਾਂ ਦੇ ਡੰਡੇ ਖਾਦੇ ਹੋਏ ਝਾੜੂ ਵਾਲਿਆਂ ਦੇ ਆਪਣਾ ਸੁਭ ਕਰਨ ਜੇ ਸ਼ਹੀਦ ਹੋਇਆ ਤਾਂ ਇਹਨਾਂ ਕਰਕੇ ਹੋਇਆ ਹਰਿਆਣੇ ਵਾਲੇ ਆ ਕੇ ਸਾਨੂੰ ਵਗਾਰਦੇ ਰਹੇ ਕਿੰਨਾ ਟਾਈਮ ਤੇ ਐਂਡ ਤੇ ਆ ਕੇ ਸਾਡੇ ਗੋਲੀਆਂ ਤੱਕ ਮਾਰ ਗਏ ਭਗਵੰਤ ਮਾਨ ਦਾ ਮੂੰਹ ਤੱਕ ਨਹੀਂ ਖੁੱਲਿਆ ਭਗਵੰਤ ਮਾਨ ਕਹਿ ਨਹੀਂ ਸਕਿਆ ਉਥੋਂ ਦੀ ਸਰਕਾਰ ਨੂੰ ਖੱਟਰ ਨੂੰ ਕਿ ਅਸੀਂ ਤੁਹਾਡੇ ਦੇ ਪਰਚੇ ਕਰਾਂਗੇ ਜੇ ਸਾਡੇ ਇੱਧਰ ਬਾਰਡਰ ਚ ਅੰਦਰ ਆ ਕੇ ਤੁਸੀਂ ਸਾਡੇ ਆ ਪੰਜਾਬ ਦੇ ਕਿਸਾਨਾਂ ਨੂੰ ਮਾਰੋਂਗੇ ਸਾਡੇ ਡੰਡੇ ਵੀ ਮਾਰੇ ਸਾਡੀਆਂ ਗੱਡੀਆਂ ਵੀ ਭੰਨੀਆਂ ਸਾਡੇ ਟਰੈਕਟਰ ਵੀ ਭੰਨੇ ਪਰ ਇਸ ਬੰਦੇ ਦਾ ਮੂੰਹ ਨਹੀਂ ਖੁੱਲਿਆ ਜਿਹੜਾ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਬਣਿਆ ਬੈਠਾ ਹੈ ਭਗਵੰਤ ਮਾਨ ਸਿੱਖਾਂ ਦਾ ਦੁਸ਼ਮਣ ਹੈ ਜਿਹੜੀ ਵੋਟ ਤੁਸੀਂ ਕਰਮਜੀਤ ਚੰਮੂਲ ਨੂੰ ਪਾਉਂਗੇ ਭਗਵੰਤ ਮਾਨ ਨੂੰ ਜਾਣੀ ਹੈ ਉਹ ਉਦੋਂ ਤੇ ਕੇਰਿਆ ਨਾਲ ਨੂੰ ਜਾਣੀ ਹੈ ਤੇ ਕੇਰਿਆ ਸਮਝੌਤਾ ਕਿਹਦੇ ਨਾਲ ਕਰੀ ਬੈਠਾ ਹੈ ਕਾਂਗਰਸ ਨਾਲ ਤੇ ਇਹ ਵੋਟ ਤੁਹਾਡੀ ਕਾਂਗਰਸ ਨੂੰ ਜਾਣੀ ਹੈ ਜਿਹੜੀ ਕਾਂਗਰਸ ਨੇ ਤੁਹਾਡੇ ਤੇ ਅਟੈਕ ਕੀਤੇ ਐ ਇੱਕ ਪਾਸੇ ਅਟੈਕ ਕਰਨ ਵਾਲੇ ਆ ਕਾਲ ਤੱਕ ਢਾਉਣ ਵਾਲੇ ਆ ਤੇ ਇੱਕ ਪਾਸੇ ਕਾਲ ਤੱਕ ਸਾਡਾ ਬਦਲਾ ਲੈਣ ਵਾਲੇ ਆ ਤੇ ਇਹ ਗੱਲਾਂ ਨੂੰ ਸਮਝ ਕੇ ਵੋਟ ਪਾ ਦਿਓ ਤੇ ਬੱਲੇ ਬੱਲੇ ਕਰਾ ਦਿਓ ਪੂਰਾ ਪੰਜਾਬ ਤੁਹਾਡੇ ਕਣੀ ਦੇਖ ਰਿਹਾ ਹੈ ਭਾਈ ਸਰਬਜੀਤ ਸਿੰਘ ਜੀ ਖਾਲਸਾ ਉਹਨਾਂ ਨੂੰ ਜਦਾ ਕੇ ਪਾਰਲੀਮੈਂਟ ਭੇਜ ਦਿਓ ਕਿਤੇ ਮਿਹਣਾ ਨਾ ਖੱਟ ਲਿਓ ਕੌਮ ਦਾ ਮੈਂ ਬਾਰ ਬਾਰ ਗੱਲ ਕਰਦਾ ਭਾਈ ਜੀ ਇੰਨੀਆਂ ਇੱਕ ਬੇਨਤੀਆਂ ਸੀ ਚਾਉਂਦੇ ਵਾਸਤੇ ਰਹੋ ਪੇਜ ਨੂੰ ਫੋਲੋ ਕਰ ਲਓ ਕਿਉਂਕਿ ਤੇ ਸਰਕਾਰਾਂ ਬੰਦ ਕਰ ਦਿੰਦੀਆਂ ਨੇ ਆਹੀ ਭਗਵੰਤ ਮਾਨ ਜਿਹੜਾ ਕਦੇ ਸੋਸ਼ਲ ਮੀਡੀਆ ਦਾ ਹਸਾਰਾ ਲੈ ਕੇ ਲੋਕਾਂ ਤੱਕ ਪਹੁੰਚਦਾ ਸੀ ਆਪਣੀ ਸਰਕਾਰ ਤੱਕ ਬਣਾ ਗਏ ਤੇ ਅੱਜ ਸਾਡੇ ਬੋਲਣ ਤੇ ਇਹ ਪਾਬੰਦੀਆਂ ਲਾਉਂਦਾ ਹੈ ਅੱਜ ਸਾਡੇ ਪੇਜ ਬੰਦ ਹੁੰਦੇ ਆ ਆ ਚੌਥਾ ਪੇਜ ਚਲਾ ਰਿਹਾ ਮੈਂ ਚੌਥਾ ਇਹ ਕਹਿੰਦਾ ਸੀ ਸਾਡੀ ਸਰਕਾਰ ਦੇ ਵਿੱਚ ਕੋਈ ਮਰਜ਼ੀ ਸਾਨੂੰ ਸਵਾਲ ਪੁੱਛੇ ਕੋਈ ਮਰਜ਼ੀ ਕੋਈ ਬਿਆੰਗ ਕਰੇ ਸਾਨੂੰ ਦੱਸਿਓ ਸਾਡੀਆਂ ਗਲਤੀਆਂ ਦੱਸਿਓ ਜੇ ਅਸੀਂ ਗਲਤੀਆਂ ਦੱਸਦੇ ਆ ਤਾਹੇ ਪੇਜ ਬੰਦ ਕਰ ਦਿੰਦੇ ਆ ਜੇ ਪਿੰਡਾਂ ਚ ਸਵਾਲ ਪੁੱਛਦਿਆਂ ਤਾਂ ਇਹ ਪਰਚੇ ਕਰ ਦਿੰਦੇ ਆ ਲਵੇਣੀ ਲੱਗਣ ਦਿੰਦੇ ਟੋਲਾ ਲਈ ਫਿਰਦੇ ਆ ਸਕਿਉਰਟੀ ਦਾ ਕਿੰਨੇ ਕਿੰਨੇ ਕਰੋੜਾ ਰੁਪਇਆ ਇਹ ਖਰਾਬ ਕਰੀ ਜਾਂਦਾ ਜਹਾਜ਼ਾਂ ਚ ਹੀ ਭਵੰਤਮਨ ਜਿਹੜਾ ਕਦੇ ਟਿੱਚਰਾ ਕਰਦਾ ਹੁੰਦਾ ਚੰਨੀ ਨੂੰ ਅੱਜ ਉਹੀ ਜਹਾਜ਼ ਕੇਰੀਅਲ ਨੂੰ ਦੇਰਖੇ ਨੇ ਪੰਜਾਬ ਦਾ ਪੈਸਾ ਦਿੱਲੀ ਵਾਲੇ ਭਈਏ ਲੁੱਟੀ ਜਾਂਦੇ ਆ ਤੇ ਖੇਡਾ ਖਤਮ ਐ ਇਹਦਾ ਨਿਬੇੜ ਰੱਖਿਆ ਕੰਮ ਬਾਈ ਇਹਨੂੰ ਸਿਰਫ ਆਪਦਾ ਆਪਦਾ ਐ ਇਹਨੂੰ ਹੋਰ ਕਿਸੇ ਦਾ ਨਹੀਂ ਇਸ ਕਰਕੇ ਪੰਜਾਬ ਦੇ ਲੋਕੋ ਗੱਲ ਸਮਝਣ ਵਾਲੀ ਐ ਫਰੀਦਕੋਟ ਤੋਂ ਭਾਈ ਸਾਹਿਬ ਸਰਬਜੀਤ ਸਿੰਘ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੁੰਦੇ ਬਾਦਦੇ